ਮੈਡੀਕਲ ਪ੍ਰੈਕਟੀਸ਼ਨ ਵੱਲੋਂ ਸ਼ਹੀਦ ਭਗਤ ਸਿੰਘ ਜੀ ਦੇ ਜੱਦੀ ਪਿੰਡ ਵਿਖੇ ਜਾ ਕੇ ਸਮੂਹ ਮੈਂਬਰ ਸਾਹਿਬਾਨਾਂ ਦੇ ਨਾਲ ਸ਼ਰਧਾ ਦੇ ਫੁੱਲ ਭੇਂਟ ਕੀਤੇ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਤੇ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਸ਼ਰਧਾ ਦੇ ਫੁੱਲ ਬੁੱਤ ਨੂੰ ਭੇਂਟ ਕੀਤੇ। ਇਸ ਮੌਕੇ ਤੇ ਆਓ ਸੁਣਦੇ ਹਾਂ ਮੈਡੀਕਲ ਪ੍ਰੈਕਟੀਸ਼ਨ ਦੇ ਪੰਜਾਬ ਪ੍ਰਧਾਨ ਕੀ ਕਹਿੰਦੇ ਹਨ। ਵਿਸ਼ੇਸ਼ ਰਿਪੋਰਟ, ਨਵਾਂ ਸ਼ਹਿਰ।
ਸ਼ਹੀਦ ਮਹਾਦੇਵ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦ ਮਹਾਦੇਵ ਸ਼ਹੀਦਾਂ ਨੂੰ ਸਾਡਾ।
ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਖੂਨਦਾਨ ਕੈਂਪ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਸ਼ਰਧਾਂਜਲੀਆਂ ਦੇ ਰਹੇ ਹਾਂ। ਇਹ ਫੈਸਲਾ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਪੰਜਾਬ ਰਜਿਸਟਰ ਨੰਬਰ ਦੋ ਸੌ ਪਚਾਨਵੇਂ ਦੁਆਰਾ ਕੀਤਾ ਗਿਆ ਸੀ। ਅੱਜ ਦਾ ਵਕਤ ਜੋ ਭਗਤ ਸਿੰਘ ਨੇ ਮੰਗਿਆ ਸੀ, ਅੱਜ ਦਾ ਵਕਤ ਭਗਤ ਸਿੰਘ ਦੇ ਵਿਚਾਰਾਂ ਨੂੰ ਦੁਹਰਾਉਣ ਦੀ ਗੱਲ ਕਰਦਾ ਆ ਔਰ ਲੋਕਾਂ ਤੋਂ ਜ਼ੋਰਦਾਰ ਮੰਗ ਕੀਤੀ ਜਾਂਦੀ ਆ ਕਿ ਅੱਜ ਦਾ ਜੋ ਸਮਾਂ ਆ, ਭਗਤ ਸਿੰਘ ਦੇ ਵਿਚਾਰਾਂ ਨੂੰ ਅੱਗੇ ਲਿਜਾਣ ਦਾ ਸਮਾਂ ਆ। ਅੱਜ ਦਾ ਸਮਾਂ ਆ ਜਮਹੂਰੀਅਤ ਨੂੰ ਬਚਾਉਣ ਦਾ ਸਮਾਂ ਆ। ਤੁਸੀਂ ਦੇਸ਼ ਦੇ ਵਿੱਚ ਮੋਦੀ ਸਰਕਾਰ ਦਾ ਹਾਲ ਦੇਖੋ ਕੀ ਆ ਕਿ ਜਮਹੂਰੀਅਤ ਦਾ ਕਤਲ ਕੀਤਾ ਜਾ ਰਿਹਾ ਆ। ਜੇ ਉਹਦੇ ਵਿੱਚ ਇੱਕ ਐਗਜ਼ਾਮਪਲ, ਇੱਕ ਮਿਸਾਲ ਬਿਲਕਿਸ ਬਾਨੋ ਦੀ ਦਈਏ ਤਾਂ ਜੋ ਕੁਝ ਬਾਨੋ ਨਾਲ, ਉਹਦੇ ਪਰਿਵਾਰ ਦੇ ਨਾਲ ਜ਼ਿੰਦਗੀ 'ਚ ਹੋਇਆ ਔਰ ਉਸ ਤੋਂ ਬਾਅਦ ਸਜ਼ਾ ਹੋਈ ਔਰ ਜਿਹੜੀ ਸਜ਼ਾ ਆ ਉਹਨੂੰ ਮਾਫ ਕੀਤਾ ਗਿਆ। ਉਹਦੇ ਵਿੱਚ ਉਹ ਕਮੇਟੀ ਦੇ ਮੈਂਬਰ ਸੀ ਜਿਹੜੀ ਸੈਂਟਰ ਦੀ ਬੀਜੇਪੀ ਦੇ ਨੇ ਔਰ ਉਹਨਾਂ ਨੇ ਉਹਦੀ ਸਜ਼ਾ ਮਾਫ ਕੀਤੀ। ਜਿਹੜੇ ਦੋਸ਼ੀ ਸੀ, ਗਿਆਰਾਂ ਦੋਸ਼ੀ, ਔਰ ਦੋਸ਼ੀਆਂ ਨੇ ਲੱਡੂ ਵੰਡੇ ਮੀਡੀਆ ਵਿੱਚ ਜਾ ਕੇ। ਬਹੁਤ ਸ਼ਰਮਨਾਕ ਗੱਲ। ਦੂਜੀ ਗੱਲ, ਯੂਪੀ ਦੇ ਵਿੱਚ ਜਦੋਂ ਇੱਕ ਲੜਕੀ ਦੇ ਨਾਲ ਜ਼ਿਆਦਤੀ ਹੋਈ ਆ, ਦੁਰਵਿਵਹਾਰ ਹੋਇਆ, ਉਸ ਸਮੇਂ ਦੇ ਵਿੱਚ ਉਹਨੂੰ ਘਰੋਂ ਚੁੱਕ ਕੇ ਜਿਹੜਾ ਆ ਜ਼ਬਰਦਸਤੀ ਉਹਦਾ ਸੰਸਕਾਰ ਕੀਤਾ ਗਿਆ ਤਾਂ ਕਿ ਪ੍ਰੂਫ ਨਾ ਮਿਲ ਸਕਣ। ਔਰ ਜੇ ਤੁਸੀਂ ਮਨੀਪੁਰ ਦੀ ਗੱਲ ਕਰਦੇ ਆ, ਮਨੀਪੁਰ ਦੇ ਵਿੱਚ ਉਹ ਹਾਲ ਹੋਇਆ, ਜੇ ਅਸੀਂ ਗੱਲ ਕਰੀਏ ਸਾਨੂੰ ਗੱਲ ਕਰਨਿਆਂ ਸ਼ਰਮ ਆਉਂਦੀ ਹੈ, ਸ਼ਰਮ। ਇੰਨਾ ਦੁਰਵਿਵਹਾਰ ਕੀਤਾ ਗਿਆ ਔਰਤਾਂ ਦੇ ਨਾਲ, ਲੜਕੀਆਂ ਦੇ ਨਾਲ। ਬਹੁਤ ਸਾਰੀਆਂ ਮਿਸਾਲਾਂ ਨੇ, ਪਰ ਇਹ ਜਿਹੜੀਆਂ ਮਿਸਾਲਾਂ ਨੇ ਇਹ ਸਾਡੇ ਜਿਹੜੇ ਦਿਲ ਹੈ ਉਹਨਾਂ ਨੂੰ ਦਰਦ ਦਿੰਦੀਆਂ ਨੇ ਔਰ ਮੰਗ ਕਰਦੀਆਂ ਨੇ ਕਿ ਲੋਕੋ ਵੀ ਜਿਹੜੇ ਜ਼ਾਲਮ ਹੈ, ਜਿਹੜਾ ਹਿਟਲਰ ਸ਼ਾਹੀ ਜ਼ਾਲਮ ਹੈ ਦਿੱਲੀ ਦੇ ਵਿੱਚ, ਇਹਦੀ ਇਸ ਦੇਸ਼ ਵਿੱਚ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਘੱਟ ਗਿਣਤੀਆਂ ਤੇ ਵੀ ਹਮਲੇ ਹੁੰਦੇ ਜਾ ਰਹੇ ਨੇ। ਔਰ ਹੋਰ ਸ਼ਰਮ ਵਾਲੀ ਗੱਲ ਜਿਹੜੀ ਇਹ ਆ ਕਿ ਜਿਹੜੀ ਔਰਤ ਹੈ, ਜਿਹਨੂੰ ਬਾਬੇ ਨਾਨਕ ਨੇ ਜੱਗ ਦੀ ਜਨਨੀ ਸਮਝਿਆ, ਔਰ ਉਹਦੇ ਲਈ ਇਹ ਲੋਕ ਕੀ ਕਰ ਰਹੇ ਨੇ? ਕਹਿ ਰਹੇ ਨੇ ਕਿ ਦਸ ਦਸ ਬੱਚੇ ਪੈਦਾ ਕਰੋ। ਔਰਤ ਨੂੰ ਵਸਤੂ ਸਮਝ ਲਿਆ ਇਹਨਾਂ ਨੇ ਬੱਚੇ ਪੈਦਾ ਕਰਨ ਵਾਲੀ।
ਸਾਡੀਆਂ ਔਰਤਾਂ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ, ਪਰ ਇਹ ਬੜੀ ਸ਼ਰਮ ਵਾਲੀ ਗੱਲ ਆ। ਇਸ ਤੋਂ ਪਹਿਲਾਂ ਉਮਾ ਭਾਰਤੀ ਨੇ ਵੀ ਬਿਆਨ ਦਿੱਤਾ ਸੀ ਵੀ ਦਸ ਦਸ ਬੱਚੇ ਪੈਦਾ ਕਰੋ। ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਪਹਿਲਾਂ ਜਿੰਨੇ ਤੁਸੀਂ ਛੜੇ ਆ, ਆਪਣੇ ਵਿਆਹ ਦਾ ਕਰੋ, ਫਿਰ ਪੈਦਾ ਕਰਕੇ ਦੱਸੋ ਹੁੰਦੇ ਕਿ ਨਹੀਂ ਹੁੰਦੇ। ਔਰ ਔਰਤ ਦੀ ਜਿਹੜੀ ਬੇਇੱਜ਼ਤੀ ਆ, ਉਹ ਸਾਰੇ ਦੇਸ਼ ਵਿੱਚ ਹੋ ਰਹੀ ਆ।